ਤੁਸੀਂ ਇਹ ਕਹਿ ਲਓ ਵੀ ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ।
ਇਹ ਧੱਕੇ ਨਾਲ ਕੁੱਟਿਆ ਗਿਆ ਬਾਈ, ਠੀਕ ਹੈ, ਕਿਸੇ ਦੀ ਚੋਰੀ ਨਹੀਂ ਕੀਤੀ ਇਹਨੇ, ਇਹਨੂੰ ਮਾਰ ਮਾਰ ਥੱਪੜ ਪਾਗਲ ਕਰਤਾ ਬੰਦਿਆਂ ਨੇ।
ਤੁਸੀਂ ਦੇਖ ਸਕਦੇ ਹੋ ਇੱਕ ਬੰਦਾ ਫੜਿਆ ਗਿਆ ਹੈ ਜੋ ਦੂਸਰੇ ਮੋਟਰਸਾਈਕਲ ਨੂੰ ਚਾਬੀ ਲਾ ਕੇ, ਜਾਂ ਕਹਿ ਲਓ ਇੱਕ ਮੋਟਰਸਾਈਕਲ ਨੂੰ ਚਾਬੀ ਲਾ ਕੇ ਚੋਰੀ ਕਰਦਾ ਫੜਿਆ ਗਿਆ। ਪਰ ਫਿਲਹਾਲ ਇਸ ਬੰਦੇ ਦਾ ਕਹਿਣਾ ਵੀ ਮੈਂ ਆਪਦੇ ਮੋਟਰਸਾਈਕਲ ਦੇ ਭੁਲੇਖੇ ਉਹਨੂੰ ਚਾਬੀ ਲਾਈ ਆ। ਜਦੋਂ ਹੁਣ ਇਹਨੂੰ ਪੁੱਛਿਆ ਗਿਆ ਵੀ ਤੇਰਾ ਮੋਟਰਸਾਈਕਲ ਕਿਹੜਾ, ਤਾਂ ਹੁਣ ਇਹ ਆਪਦਾ ਮੋਟਰਸਾਈਕਲ ਲੱਭਦਾ ਫਿਰਦਾ।
ਮੈਂ ਤਾਂ ਹੀ ਉਰੇ ਸਬਜ਼ੀ ਲੈ ਰਿਹਾ ਸੀਗਾ, ਵਿੱਚ ਚਾਬੀ ਦੀ ਮੋਟਰਸਾਈਕਲ ਦੇ। ਜਦੋਂ ਮੈਂ ਸਬਜ਼ੀ ਲੈ ਕੇ ਦੇਖਿਆ ਮੈਂ ਮੋਟਰਸਾਈਕਲ ਨਹੀਂ, ਇਹ ਕੁਦਰਤੀ ਲੈ ਕੇ ਭੱਜ ਰਹੇ ਦੀ ਬੱਸ ਆ ਗਈ ਅੱਗੇ। ਮੈਂ ਨਾਲ ਦੀ ਨਾਲ ਇਹਨੂੰ ਘੇਰਾ ਪਾ ਕੇ ਰੋਕਿਆ, ਕਹਿੰਦਾ ਮੇਰਾ ਮੋਟਰਸਾਈਕਲ ਹੈ, ਕਹਿੰਦਾ ਮੇਰੀ ਚਾਬੀ ਹੈ, ਚਾਬੀ ਵੀ ਮੇਰੀ ਦੀ।
ਤੇ ਦੁਕਾਨਾਂ ਵਾਲਿਆਂ ਨੇ ਫੜ ਕੇ ਮੁੰਡੇ ਨੂੰ ਢਾਹ ਲਿਆ, ਦਸ ਪੰਦਰਾਂ ਚਿੰਬੜੇ ਨੇ।
ਕੀ ਹਾਲ ਆ ਬਾਬੇ?
ਯਾਰ ਪੱਤਰਕਾਰ ਖੜ ਜਾ, ਫੋਨ ਕਰਕੇ
ਵੀਡੀਓ ਨਾ ਬਣਾਓ, ਕਹਿੰਦਾ
ਤੇਰੇ ਤੋਂ ਲਾ
ਬਾਈ ਕਰਨੀ ਆ।
ਨਹੀਂ ਨਹੀਂ ਬਣਾਉਂਦੇ, ਕੋਈ ਗੱਲ ਨਹੀਂ, ਆਪਾਂ ਕੱਟ ਲਾਂਗੇ।
ਨਾ ਨਾ ਬਾਈ, ਮੈਂ ਚੱਕਿਆ ਚੁੱਕਾ ਨਹੀਂ, ਮੈਂ ਆਪਦਾ ਮੋਟਰਸਾਈਕਲ ਲੈ ਕੇ ਜਾ ਰਿਹਾ।
ਕਿਹੜਾ ਤੇਰਾ ਮੋਟਰਸਾਈਕਲ? ਆ ਗਈ
ਉੱਥੇ ਖੜਾ ਸੀ ਮੇਰਾ।
ਚਾਬੀ ਦੇ, ਚਾਬੀ ਦੇ ਕਿੱਥੇ ਤੇਰੇ?
ਤੇਰੇ ਮੋਟਰਸਾਈਕਲ ਦੀ ਚਾਬੀ ਦੱਸ ਦੇ, ਜੇ ਕਿਸ ਦਾ ਲੈ ਆਉਂਦਾ ਉਹਦਾ ਨੰਬਰ ਮਿਲਿਆ।
ਚਾਬੀ ਨਹੀਂ ਕਿਤੇ
ਉਹਦੇ ਚਾਬੀ ਦੇ ਵਿੱਚ ਪਾਈ ਆ ਤੇਰੇ ਵਾਲੇ ਮੋਟਰਸਾਈਕਲ ਤੇ ਯਾਰ, ਕਿਤੇ ਥੱਪੜ ਮਾਰ।
ਇਹਦਾ ਮੋਟਰਸਾਈਕਲ ਕਿੱਥੇ ਹੈ ਇਹਦਾ ਪੁੱਛ ਲਓ ਯਾਰ। ਮੈਂ
ਖੜ ਜਾਓ। ਇਹ ਕਹਿੰਦਾ ਜੀ ਮੈਂ ਮੋਟਰਸਾਈਕਲ ਤੇ ਆਇਆ।
ਇਹਦਾ ਆਪਦਾ ਹੈਗਾ, ਇਹ ਪੁੱਛੋ।
ਹਾਂ, ਇਹਦਾ ਆਪਦਾ ਮੋਟਰਸਾਈਕਲ ਪੁੱਛੋ ਹੈਗਾ।
ਮੈਂ ਤੇਰਾ ਮੋਟਰਸਾਈਕਲ ਕਿੱਥੇ ਲਗਾ ਜਾਂ ਤੂੰ ਚਾਬੀ ਦਿਖਾ ਮੋਟਰਸਾਈਕਲ।
ਚਾਬੀ ਦੇ ਜੀ, ਉੱਥੇ ਉਹ ਤੇ ਮੋਟਰਸਾਈਕਲ ਚ ਹੈ ਤਾਲਾ ਜੀ।
ਤਾਲਾ ਭੈਣ ਉਹ ਪੁੱਛਦੇ ਆ।
ਇਹਦਾ ਇਹਦਾ ਮੋਟਰਸਾਈਕਲ ਪੁੱਛੋ ਹੈਗਾ ਵੀ ਹੈ।
ਮੋਟਰਸਾਈਕਲ ਜੀ ਮੇਰਾ।
ਕਾ ਖੜਾ ਇਹਦਾ ਵੀ ਤਾਂ ਲੈ ਜਾਓ। ਆਹ ਉਰੇ ਇੱਕ ਮੋਟਰਸਾਈਕਲ ਖੜਾ, ਉਹਦੀ ਚਾਬੀ ਵਿੱਚ ਹੀ ਐ, ਨਹੀਂ ਪਤਾ ਕਿਹਦਾ ਉਹ। ਕਿਹੜਾ ਮੋਟਰਸਾਈਕਲ? ਆਹ ਸਾਹਮਣੇ ਖੜਾ, ਇਹ ਵੀ ਲੈ ਜਾਓ।
ਇਸੇ ਦਾ ਨਾ ਹੋਵੇ ਬਾਈ।
ਇਹਦਾ ਕਾਹਨੂੰ ਉਹ?
ਨਾ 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 ਨਾ, ਇਹਦਾ ਨਹੀਂ ਹੈਗਾ ਮੋਟਰਸਾਈਕਲ, ਇਹਦਾ ਉਹ ਬੌਂਦਲ ਰਿਹਾ।
ਉਹ ਬੰਦ ਹੋਇਆ ਬਾਈ ਇਹ। ਉਹ ਲੋਕਾਂ ਦੀ ਭੀੜ ਮਾਰ।
ਕੀ ਹਾਲ?
ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਤੁਸੀਂ ਦੇਖ ਸਕਦੇ ਹੋ ਇੱਕ ਬੰਦਾ ਫੜਿਆ ਗਿਆ ਹੈ ਜੋ ਦੂਸਰੇ ਮੋਟਰਸਾਈਕਲ ਨੂੰ ਚਾਬੀ ਲਾ ਕੇ, ਜਾਂ ਕਹਿ ਲਓ ਇੱਕ ਮੋਟਰਸਾਈਕਲ ਨੂੰ ਚਾਬੀ ਲਾ ਕੇ ਚੋਰੀ ਕਰਦਾ ਫੜਿਆ ਗਿਆ। ਪਰ ਫਿਲਹਾਲ ਇਸ ਬੰਦੇ ਦਾ ਕਹਿਣਾ ਵੀ ਮੈਂ ਆਪਦੇ ਮੋਟਰਸਾਈਕਲ ਦੇ ਭੁਲੇਖੇ ਉਹਨੂੰ ਚਾਬੀ ਲਾਈ ਆ, ਵੀ ਮੈਂ ਆਪਦਾ ਮੋਟਰਸਾਈਕਲ ਲੈ ਕੇ ਜਾਣਾ ਸੀ। ਪਰ ਜਦੋਂ ਹੁਣ ਇਹਨੂੰ ਪੁੱਛਿਆ ਗਿਆ ਵੀ ਤੇਰਾ ਮੋਟਰਸਾਈਕਲ ਕਿਹੜਾ, ਤਾਂ ਹੁਣ ਇਹ ਆਪਦਾ ਮੋਟਰਸਾਈਕਲ ਲੱਭਦਾ ਫਿਰਦਾ। ਹੁਣ ਮੋਟਰਸਾਈਕਲ ਇਹਦਾ ਹੈਗਾ ਜਾਂ ਨਹੀਂ, ਜੇ ਬੰਦਾ ਵਾਕਈ ਚੋਰੀ ਕਰਦਾ ਫੜਿਆ ਗਿਆ ਜਾਂ ਮੋਟਰਸਾਈਕਲ ਇਹਦਾ ਆਪਦਾ। ਤੇ ਪੁਲਿਸ ਵੀ ਮੌਕੇ ਤੇ ਮੌਜੂਦ ਹੈ। ਦੇਖਦੇ ਹਾਂ ਹੁਣ ਵੀ ਇਹ ਚੋਰ ਸਾਬਤ ਹੁੰਦਾ ਹੈ ਜਾਂ ਵਾਕਈ ਭੁਲੇਖੇ ਨਾਲ ਜਿਹੜੀ ਮੋਟਰਸਾਈਕਲ ਨੂੰ ਚਾਬੀ ਕਿਸੇ ਹੋਰ ਨੂੰ ਮੋਟਰਸਾਈਕਲ ਨੂੰ ਚਾਬੀ ਨੂੰ ਚਾਬੀ ਲਾ ਰਿਹਾ ਸੀ। ਪਰ ਫਿਲਹਾਲ ਇਹਦਾ ਆਪਦਾ ਮੋਟਰਸਾਈਕਲ ਨਹੀਂ ਮਿਲਿਆ।
ਵੀਰੇ, ਕਿੰਨਾ ਨੰਬਰ ਆ ਤੁਹਾਡੇ ਮੋਟਰਸਾਈਕਲ ਦਾ? ਹੈ ਸਤਾਰਾਂ ਬਿਆਸੀ। ਉਰੇ ਸਤਾਰਾਂ ਬਿਆਸੀ ਦਾ ਮੋਟਰਸਾਈਕਲ ਉਰੇ ਸਤਾਰਾਂ ਬਿਆਸੀ ਦਾ ਮੋਟਰਸਾਈਕਲ ਕਿਹੜਾ ਹੈ?
ਕਿਹੜਾ ਹੈਗਾ ਮੋਟਰਸਾਈਕਲ? ਕਿਹੜਾ ਹੈ? ਮੋਟਰਸਾਈਕਲ ਕਿਹੜਾ ਹੈ? ਮੋਟਰਸਾਈਕਲ ਕਿਹੜਾ ਹੈ?
ਨਹੀਂ ਨਹੀਂ, ਮੋਟਰਸਾਈਕਲ ਦੱਸ ਦਿਓ। ਪਲੈਟੀਨਾ ਹੈ, ਬੋਲਟ ਹੈ, ਕੋਈ ਕਿਹੜਾ ਹੈ? ਪਲੈਟੀਨਾ ਕੀ ਹੈ?
ਰੰਗ ਰੰਗ
ਕੁਝ ਵੀਰ ਮੌਕੇ ਤੇ ਮੌਜੂਦ ਨੇ ਜਿਹੜੇ ਇਸ ਵਿਅਕਤੀ ਦੇ ਇੱਕ ਸਾਥੀ ਨੂੰ ਫੋਨ ਕਰ ਰਹੇ ਨੇ ਵੀ ਤੁਹਾਡਾ ਮੋਟਰਸਾਈਕਲ ਕਿਹੜਾ ਸੀ, ਕਿੰਨਾ ਨੰਬਰ ਸੀ ਤੇ ਮੋਟਰਸਾਈਕਲ ਕਿਹੜਾ ਸੀ। ਪਰ ਫਿਲਹਾਲ ਇਸ ਬੰਦੇ ਨੂੰ ਆਪਦਾ ਮੋਟਰਸਾਈਕਲ ਨਹੀਂ ਲੱਭਿਆ, ਨਾ ਮੋਟਰਸਾਈਕਲ ਬਾਰੇ ਜਾਣਕਾਰੀ ਦੇ ਸਕਿਆ। ਤੇ ਹੁਣ ਇਹ ਸੱਚ ਬੋਲ ਰਿਹਾ ਜਾਂ ਝੂਠ ਬੋਲ ਰਿਹਾ ਕਿ ਵਾਕਈ ਵਿੱਚ ਇਹ ਚੋਰੀ ਕਰ ਰਿਹਾ ਸੀ। ਇਸ ਤੋਂ ਪਹਿਲਾਂ ਵੀ ਇੱਕ ਹੁਣ ਥੋੜੇ ਟਾਈਮ ਪਹਿਲਾਂ ਘੱਗੇ ਦੇ ਵਿੱਚ ਇੱਕ ਤਾਰ ਚੋਰੀ ਵਾਲਾ ਮੁੰਡਾ ਫੜਿਆ ਗਿਆ। ਇਹ ਦੋ ਦਿਨ ਪਹਿਲਾਂ ਇੱਕ ਇੱਥੇ ਪ੍ਰੇਮ ਸਿੰਘ ਵਾਲੇ ਵੀ ਚੋਰੀ ਵਾਲੇ ਬੰਦੇ ਫੜੇ ਗਏ। ਕੱਲ ਬੀਤੀ ਕੱਲ ਦੇਦਨਾ ਪਿੰਡ ਵੀ ਚੋਰੀ ਹੋਈ ਹੈ। ਇਲਾਕੇ ਦੇ ਵਿੱਚ ਘੱਟੋ ਘੱਟ ਵੀ ਆ ਪੰਜ ਚਾਰ ਦਿਨਾਂ ਵਿੱਚ ਦਸ ਚੋਰੀਆਂ ਮੰਨ ਲਓ ਹੋ ਚੁੱਕੀਆਂ ਨੇ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਂ ਤਾਂ ਹੀ ਉਰੇ ਸਬਜ਼ੀ ਲੈ ਰਿਹਾ ਸੀਗਾ, ਵਿੱਚ ਚਾਬੀ ਦੀ ਮੋਟਰਸਾਈਕਲ ਦੇ। ਜਦੋਂ ਮੈਂ ਸਬਜ਼ੀ ਲੈ ਕੇ ਦੇਖਿਆ ਮੈਂ ਮੋਟਰਸਾਈਕਲ ਨਹੀਂ, ਇਹ ਕੁਦਰਤੀ ਲੈ ਕੇ ਭੱਜ ਰਹੀ ਦੀ, ਬੱਸ ਆ ਗਈ ਅੱਗੇ। ਮੈਂ ਨਾਲ ਦੀ ਨਾਲ ਇਹਨੂੰ ਘੇਰਾ ਪਾ ਕੇ ਰੋਕਿਆ। ਕਹਿੰਦਾ ਮੇਰਾ ਮੋਟਰਸਾਈਕਲ ਹੈ, ਕਹਿੰਦਾ ਮੇਰੀ ਚਾਬੀ ਹੈ, ਚਾਬੀ ਵੀ ਮੇਰੀ ਦੀ। ਫਿਰ ਇਹ ਕਹਿੰਦਾ ਮੇਰਾ, ਕਹਿੰਦਾ ਕਿਸੇ ਮੋਟਰਸਾਈਕਲ ਦੇ ਵਿੱਚੇ ਭੁੱਲ ਗਿਆ ਦੀ ਮੈਂ।
ਤੁਸੀਂ ਵਿੱਚੇ ਭੁੱਲ ਗਏ? ਅੱਛਾ।
ਤੇ ਕਦੇ ਮ- ਕਿਸੇ ਮੋਟਰਸਾਈਕਲ ਦੇ ਹੱਥ ਲਾ ਲਿਆ ਕਰੇ, ਕਦੇ ਕਿਸੇ ਦੇ। ਉਹ ਇਹਦਾ ਕੋਈ ਵੀ ਮੋਟਰਸਾਈਕਲ ਨਹੀਂ ਹੈਗਾ ਉਰੇ।
ਤੇ ਕੀ ਕਹਿ ਰਹੇ ਤੁਸੀਂ, ਇੱਕ ਸੁਣਿਆ ਸੀ ਪਬਲਿਕ ਦੇ ਵਿੱਚ ਵੀ ਕੰਮ ਬਣ ਗਿਆ?
ਹਾਂ, ਇਹ ਇਹਨੇ ਫੋਨ ਕਰਿਆ ਆਪਦੇ ਰਿਸ਼ਤੇਦਾਰ ਨੂੰ, ਕਹਿੰਦਾ ਭਰਾ, ਕਹਿੰਦਾ ਮੇਰਾ ਕੰਮ ਬਣ ਗਿਆ ਜੀ, ਕਹਿੰਦਾ।
ਅੱਛਾ।
ਇਹ ਉਹ ਕਹਿੰਦਾ ਕਹਿੰਦਾ ਆ ਰਹੇ ਅਸੀਂ, ਕਹਿੰਦਾ ਬਾਕੀ
ਜਾਣੀ ਕਿ ਇਹਨੇ ਮੋਟਰਸਾਈਕਲ ਨੂੰ ਵੇਚਣਾ ਸੀ ਫਿਰ ਅੱਗੇ ਜਾਂ ਕੁਝ?
ਹਾਂ, ਵੇਚਦਾ ਹੁਣ ਅੱਗੇ ਚੱਕੇ, ਕੁਛ ਨਾ ਕੁਛ ਤਾਂ ਕਰੂਗਾ ਜੀ।
ਕਿੰਨੇ ਮੋਟਰਸਾਈਕਲਾਂ ਨੂੰ ਹੁਣ ਤੱਕ ਇਹ?
ਇਹ ਉਰੇ ਦੱਸ ਰਹੇ ਨੇ ਬੱਸ ਸਟੈਂਡ ਦੇ ਵਿੱਚ ਵੀ ਚਾਰ ਪੰਜ ਮੋਟਰਸਾਈਕਲ ਚੱਕੇ ਗਏ ਨੇ ਹੁਣ ਤੋਂ ਪਹਿਲਾਂ।
ਇਹ ਕਿਹਦਾ ਮੋਟਰਸਾਈਕਲ ਜੀ? ਆਪਣਾ ਕੀ ਨਾਮ ਹੈ ਆਪਣਾ?
ਮਹੇਸ਼ ਕੁਮਾਰ ਕੀ ਕਹਿੰਦਾ ਸੀ ਵੀ ਇਹ ਹੈ ਮੇਰਾ ਮੋਟਰਸਾਈਕਲ?
ਹਾਂ, ਕਹਿੰਦਾ ਮੇਰਾ ਹੈ, ਮੈਂ ਤਾਂ ਖੜਾਈ ਹੈ ਲਿਆ ਕੇ ਹੁਣ ਅਜੇ।
ਅੱਛਾ ਅੱਛਾ, ਜੇਕਰ ਤੁਸੀਂ ਨਾ ਮੌਜੂਦ ਹੁੰਦੇ ਹੋ ਸਕਦਾ ਇਹਦੇ ਵੀ ਹੱਥ ਰੱਖ ਲੈਂਦੇ।
ਹੋ ਇਹਦੇ ਲਾ ਆਉਂਦਾ।
ਤੁਸੀਂ ਦੇਖ ਸਕਦੇ ਹੋ
ਇਹ ਮੋਟਰਸਾਈਕਲ ਹੈ, ਇਹ ਕਈ ਮੋਟਰਸਾਈਕਲ ਨੂੰ ਆਪਦਾ ਮੋਟਰਸਾਈਕਲ ਇਹ ਬੰਦਾ ਕਹੀ ਜਾਂਦਾ। ਫਿਲਹਾਲ ਪੁਲਿਸ ਵਾਲੇ ਉਹਨੂੰ ਸ਼ਾਇਦ ਲੈ ਕੇ ਜਾ ਰਹੇ ਨੇ ਥਾਣੇ ਵਿੱਚ। ਤੇ ਮੋਟਰਸਾਈਕਲ ਇਸ ਬਾਜ਼ਾਰ ਦੇ ਵਿੱਚੋਂ ਪਹਿਲਾਂ ਵੀ ਕਈ ਚੋਰੀਆਂ ਜਿਹੜੀਆਂ ਹੋ ਚੁੱਕੀਆਂ ਨੇ, ਪਰ ਹਜੇ ਤੱਕ ਕੋਈ ਚੋਰ ਜਿਹੜਾ ਉਹ ਫੜਿਆ ਨਹੀਂ ਗਿਆ।
ਕਿੰਨੇ ਮਾਰੇ ਨੇ ਮੋਟਰਸਾਈਕਲ? ਯਾਰ ਮਿਲ ਗਿਆ ਨਾ?
ਮਿਲ ਗਿਆ।
ਹਾਂ, ਉਹਦਾ ਮੋਟਰਸਾਈਕਲ ਪੰਦਰਾਂ ਦਾ ਜਿਹੜਾ ਗਰੀਬ ਨੂੰ ਮਾਰ ਮਾਰ ਕੇ।
ਬਾਈ ਇਹ ਮੈਂ ਦੱਸਦਾ ਵੀਰੇ, ਇਹ ਧੱਕੇ ਨਾਲ ਕੁੱਟਿਆ ਗਿਆ ਬਾਈ, ਠੀਕ ਹੈ? ਕਿਸੇ ਦੀ ਚੋਰੀ ਨਹੀਂ ਕੀਤੀ ਇਹਨੇ। ਇਹਨੂੰ ਮਾਰ ਮਾਰ ਥੱਪੜ ਪਾਗਲ ਕਰਤਾ ਬੰਦਿਆਂ ਨੇ। ਇਹਨੂੰ ਕਿਹੜੀ ਬੌਂਦਲ ਬਾਈ, ਉਹ ਮੋਟਰਸਾਈਕਲ ਉੱਧਰ ਖੜਿਆ ਸੀ।
ਉਹ ਫਿਰ ਉਹ ਕਹਿੰਦੇ ਵੀ ਤੇ ਉਹ ਜਿਹੜਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ ਉਹ
ਇਹ ਸਬਜ਼ੀ ਲੈ ਕੇ ਵਿਚਾਰਾ ਲੈ ਕੇ ਤੁਰਨ ਲੱਗਾ ਸੀ, ਇਹਨੂੰ ਭੁਲੇਖਾ ਲੱਗ ਗਿਆ, ਬੌਂਦਲ ਗਿਆ ਬੰਦਾ।
ਠੀਕ ਹੈ, ਯਾਨੀ ਕਿ ਆਪਣੇ ਭੁਲੇਖੇ ਨਾਲ ਭੁਲੇਖੇ ਨਾਲ ਭੁਲੇਖੇ ਨਾਲ ਲੈ ਗਿਆ,
ਆਪਣੇ ਹਾਂ ਭੁਲੇਖੇ ਨਾਲ ਮੋਟਰਸਾਈਕਲ ਲੈ ਗਿਆ, ਹਾਂ ਭੁਲੇਖੇ ਨਾਲ ਮੋਟਰਸਾਈਕਲ ਲੈ ਗਿਆ ਵੀਰੇ। ਹੈਂ, ਇਹਨੂੰ ਪਤਾ ਨਹੀਂ ਸੀ ਵੀਰੇ, ਇਹ ਭੁਲੇਖੇ ਨਾਲ ਮੋਟਰਸਾਈਕਲ ਉਹਨੂੰ ਸਟਾਰਟ ਕਰਕੇ ਰੋਡ ਤੋਂ ਪਰਲੀ ਸਾਈਡ ਕਰ ਲਿਆ ਨੇ। ਇਹ ਬੰਦੇ ਕਹਿੰਦੇ ਵੀ ਚੋਰੀ ਕਰਕੇ ਭੱਜਣ ਲੱਗਿਆ। ਇਹ ਗਲਤ ਹੈ ਵੀਰੇ, ਕੁੱਟਣਾ ਕਿਸੇ ਨੂੰ ਮਾੜੀ ਗੱਲ ਹੈ ਕੁੱਟਣੇ ਵਾਸਤੇ।
ਭੁਲੇਖਾ ਲੱਗ।
ਕੁੱਟਣਾ ਤਾਂ ਚੱਲ ਸੰਵਿਧਾਨ ਦੇ ਦਾਇਰੇ 'ਚ ਨਹੀਂ ਆਉਂਦਾ, ਪਰ ਕਿਤੇ ਨਾ ਕਿਤੇ ਬਾਈ ਵੀ ਦੱਸ ਨਹੀਂ।
ਹਾਂ।
ਇਹ ਕਹਿੰਦੇ ਵੀ ਜਿਹੜਾ ਮੋਟਰਸਾਈਕਲ ਹੈ ਉਹ ਮਿਲ ਗਿਆ, ਬਾਈ ਦਾ ਮੋਟਰਸਾਈਕਲ ਹੈ, ਉਹ ਭੁਲੇਖੇ ਨਾਲ ਕਹਿੰਦੇ ਉਹ ਲੈ ਕੇ ਜਾ ਰਿਹਾ ਸੀ ਤੇ ਮੋਟਰਸਾਈਕਲ ਜਿਹੜਾ ਉਹ ਮਿਲ ਗਿਆ।
ਤੂੰ ਆਇਆ ਥਾਣੇ ਨਾਲ ਖਾ ਦੇ ਜਿਹਨੇ ਜਿਹਨੇ ਮਾਰਿਆ ਉਹਨੂੰ ਥਾਣੇ ਆਇਆ।
ਮਿਲ ਗਿਆ ਤੇਰਾ? ਮਿਲ ਗਿਆ, ਮਿਲ ਗਿਆ ਮੋਟਰਸਾਈਕਲ ਤੇਰਾ?
ਹਾਂਜੀ, ਮਿਲ ਗਿਆ, ਮਿਲ ਗਿਆ, ਉਹ ਖੜਿਆ। ਹਾਂਜੀ ਹਾਂਜੀ, ਉਹ ਖੜਿਆ।
ਤੇਰਾ ਨਾਮ ਕੀ ਹੈ?
ਹੈ ਸਤਨਾਮ ਜੀ।
ਇੱਥੋਂ ਹੀ ਹੈ ਘੱਗੇ ਦਾ?
ਹਾਂਜੀ ਹਾਂਜੀ ਹਾਂਜੀ।
ਘੱਗੇ ਦਾ ਮੋਟਰ ਮੋਟਰਸਾਈਕਲ ਮਿਲ ਗਿਆ।
ਨਾ, ਤਾਲਾਂ ਦਾ ਜੀ, ਤਾਲਾਂ ਦਾ। ਹਾਂਜੀ।
ਤੇਰਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ ਉਹ ਭੁਲੇਖੇ ਨਾਲ?
ਹਾਂ ਹਾਂ, ਭੁਲੇਖੇ ਨਾਲ ਮੈਨੂੰ ਸ਼ੱਕ ਪੈ ਗਿਆ, ਮੈंने ਕਿਹਾ ਉਹੀਓ ਹੈ।
ਭੁਲੇਖੇ ਨਾਲ ਲੈ ਕੇ ਜਾ ਰਿਹਾ ਸੀ। ਬਸ ਠੀਕ ਹੈ। ਕਹਿੰਦੇ ਮੋਟਰਸਾਈਕਲ ਜਿਹੜਾ ਉਹ ਬੰਦੇ ਦਾ ਮਿਲ ਗਿਆ ਤੇ ਉਹ ਭੁਲੇਖੇ ਨਾਲ ਜਿਹੜਾ ਮੋਟਰਸਾਈਕਲ ਉਹ ਲੈ ਕੇ ਜਾ ਰਿਹਾ ਸੀ। ਘੱਗੇ ਅੱਡੇ ਤੇ ਇੱਕ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਇੱਕ ਵਿਅਕਤੀ ਵੱਲੋਂ ਇਹ ਆਪਣੇ ਮੋਟਰਸਾਈਕਲ ਦੀ ਬਜਾਏ ਦੂਸਰੇ ਮੋਟਰਸਾਈਕਲ 'ਚ ਚਾਬੀ ਲਾ ਕੇ ਉਹਨੂੰ ਉਹ ਲੈ ਕੇ ਜਾ ਰਿਹਾ ਸੀ ਤੇ ਮੋਟਰਸਾਈਕਲ ਦੇ ਮਾਲਕ ਵੱਲੋਂ ਰੌਲਾ ਪਾ ਕੇ ਉਹਨੂੰ ਫੜ ਲਿਆ ਗਿਆ, ਜਿਸ ਤੋਂ ਬਾਅਦ ਅੱਡੇ ਤੇ ਬਹੁਤ ਕਈ ਲੋਕਾਂ ਵੱਲੋਂ ਉਹਦੀ ਕੁੱਟਮਾਰ ਵੀ ਉਹਦੀ ਕੀਤੀ ਗਈ। ਪਰ ਉਹ ਬੰਦੇ ਦੇ ਕਹਿਣ ਮੁਤਾਬਕ ਵੀ ਜਿਹੜਾ ਮੇਰਾ ਮੋਟਰਸਾਈਕਲ ਸੀ, ਮੈਂ ਉਹ ਉਸ ਭੁਲੇਖੇ ਮੋਟਰਸਾਈਕਲ ਇਹ ਲੈ ਕੇ ਜਾ ਰਿਹਾ ਸੀ, ਮੇਰਾ ਮੇਰਾ ਆਪਦਾ ਵੀ ਮੋਟਰਸਾਈਕਲ ਇੱਥੇ ਅੱਡੇ ਦੇ ਵਿੱਚ ਹੀ ਮੌਜੂਦ ਹੈ। ਪਰ ਕੁਛ ਟਾਈਮ ਉਹਨੂੰ ਆਪਦਾ ਮੋਟਰਸਾਈਕਲ ਨਹੀਂ ਲੱਭਿਆ, ਪੁਲਿਸ ਵਾਲੇ ਵੀ ਮੌਜੂਦ ਸਨ, ਜਿਸ ਤੇ ਇਹਦਾ ਸ਼ੱਕ ਕੀਤਾ ਜਾ ਰਿਹਾ ਸੀ ਵੀ ਇਹ ਬੰਦਾ ਚੋਰ ਹੈ। ਪਰ ਥੋੜ੍ਹੇ ਟਾਈਮ ਬਾਅਦ ਉਹਦਾ ਮੋਟਰਸਾਈਕਲ ਉਹ ਲੱਭ ਗਿਆ। ਇਹ ਉਹਦਾ ਮੋਟਰਸਾਈਕਲ ਹੈ ਜਿਹਦਾ ਨੰਬਰ ਪੀ ਬੀ ਬਹੱਤਰ ਤੇਈ ਸਤਾਨਵੇਂ ਜਿਹੜਾ ਮੋਟਰਸਾਈਕਲ ਆ ਉਹ ਮਿਲ ਗਿਆ। ਹੁਣ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਿਹੜੀ ਦੀ ਕੁੱਟਮਾਰ ਕੀਤੀ ਗਈ ਉਹ ਗਲਤ ਕੀਤੀ ਗਈ ਆ, ਤੇ ਇਹ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਘੱਗੇ ਬੱਸ ਅੱਡੇ ਤੇ। ਹਾਂਜੀ ਮਾਤਾ ਜੀ, ਇਹ ਜਿਹੜਾ ਕੀ ਹੋਇਆ ਸੀ ਵੀਰੇ, ਜਿਹੜਾ ਕ- ਕੀ ਕਿਵੇਂ ਆਇਆ ਸੀ ਮੁੰਡਾ, ਇਹਦੇ ਕੀ- ਕੀ ਗੱਲ ਹੋਈ ਹੈ?
ਜੀ ਸਾਡੇ ਰਿਸ਼ਤੇਦਾਰ ਆਏ ਹੋਏ ਨੇਗੇ।
ਠੀਕ ਹੈ।
ਰਿਸ਼ਤੇਦਾਰ ਦੋ ਤਰੇ ਦਾ ਮੋਟਰਸਾਈਕਲ ਅਸੀਂ ਸਬਜ਼ੀ ਲੈਣ ਨੂੰ ਭੇਜਿਆਗਾ ਵੀ ਤੂੰ ਸਬਜ਼ੀ ਲਿਆ ਜਾ ਕੇ ਘੱਗਿਓਂ, ਤੇ ਉੱਥੇ ਦੁਕਾਨ ਤੇ ਮੋਟਰਸਾਈਕਲ ਖੜਾ ਰਹੇ ਨੇ ਤੇ ਉਹ ਚੱਲ ਚਾਬੀ ਭੁਲੇਖੇ ਨਾਲ ਲੱਗ ਵੀ ਗਈ ਹੋਣੀ ਹੈ।
ਠੀਕ ਹੈ।
ਤੁਸੀਂ ਕਹੋ ਭਾਈ ਕਿਉਂ ਲਾਈ ਹੈ ਚਾਬੀ, ਹੈ ਨਾ? ਇਹ ਬਿਮਾਰ ਆ, ਦਾਖਲ ਕਰਦੀ ਪਟਿਆਲੇ ਹਰਜਿੰਦਰਾ ਹਸਪਤਾਲ ਦੇ ਵਿੱਚ। ਅਸੀਂ ਕੱਲ ਲੈ ਕੇ ਆਏ, ਹਜੇ ਸਾਡੇ ਕੋਲ ਘਰ ਜਾ ਕੇ ਸਬੂਤ ਦੇਖ ਸਕਦੇ ਹੋ। ਤੇ ਦੁਕਾਨਾਂ ਵਾਲਿਆਂ ਨੇ ਫੜ ਕੇ ਮੁੰਡੇ ਨੂੰ ਢਾਹ ਲਿਆ, ਦਸ ਪੰਦਰਾਂ ਚਿੰਬੜੇ ਨੇ।
ਤੁਸੀਂ ਤਾਲਾਂ ਦੇ ਹੋ?
ਤਾਲਾਂ ਦੇ ਅਸੀਂ।
ਇਹਦਾ ਨਾਂ ਕੀ ਹੈ ਮੁੰਡੇ ਦਾ?
ਸੱਤਾ ਜੀ।
ਸੱਤਾ। ਵੀ ਤੂੰ ਤੂੰ ਆਪਣਾ ਆਪਣਾ ਸਮਾਨ ਲੈਣ ਵਾਸਤੇ ਆਇਆ ਸੀ
ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂ।
ਘਰੋਂ, ਤੇ ਮੋਟਰਸਾਈਕਲ ਭੁਲੇਖੇ ਨਾਲ ਚੱਕਿਆ ਗਿਆ ਦੂਜੇ ਮੁੰਡੇ ਦਾ?
ਚੱਕਿਆ ਵੀ ਨਹੀਂ, ਚੱਕਿਆ ਨਹੀਂ।
ਨਾ।
ਚੱਕਿਆ ਗਿਆ ਉਹ ਮੋ- ਭੁਲੇਖੇ ਨਾਲ ਚੁੱਕ ਲਿਆ।
ਚਾਬੀ ਭੁਲੇਖੇ ਨਾਲ ਲਾ ਲਈ, ਇੱਕੋ ਜਿਹੇ ਦੋ ਮੋਟਰਸਾਈਕਲ ਤੇ।
ਮੋਟਰਸਾਈਕਲ ਜੀ ਲੈ ਕੇ ਜਾ ਰਿਹਾ ਸੀ ਇਹ, ਭੁਲੇਖੇ ਨਾਲ ਦੂਜਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ।
ਹਾਂ
ਉਹਨਾਂ ਨੇ ਪੁੱਛ ਲਿਆ ਵੀ ਕਿਵੇਂ ਲੈ ਕੇ ਜਾ ਰਹੇ ਆ।
ਹਾਂ ਹਾਂ।
ਫਿਰ ਫਿਰ ਕੀ ਹੋਇਆ? ਜਿਹੜੇ ਆਂਢੀ ਗੁਆਂਢੀ ਉਹਨਾਂ ਨੇ ਤੈਨੂੰ ਮਾਰਿਆ ਕੁੱਟਿਆ?
ਹਾਂ, ਮਾਰਿਆ, ਕੁੱਟਿਆ ਫਿਰ ਉਹਨਾਂ ਨੇ।
ਕੁੱਟਿਆ?
ਹਾਂ,
ਤੈਂ ਕਿਹਾ ਸੀ ਉਹਨਾਂ ਨੂੰ?
ਕਿਹਾ ਨਹੀਂਗਾ।
ਥੱਪੜ ਥੁੱਪੜ। ਮੈਂ ਆਖਿਆ, ਮੈਂ ਨਾ ਕਿ ਇਹ ਸਾਡੇ ਹੀ ਮੋਟਰਸਾਈਕਲ ਹੈ, ਮੇਰੇ ਰਿਸ਼ਤੇਦਾਰ ਆ ਰਹੇ ਨੇ, ਮੈਂ ਉੱਥੋਂ ਲੈ ਕੇ ਆ ਰਿਹਾ। ਮੈਂ ਉਹ ਇਹ ਸਬਜ਼ੀ ਸੁਬਜ਼ੀ ਲੈਣ ਆਇਆ ਸੀ, ਉਹਨਾਂ ਨੇ ਸੁਣੀ ਓ ਕੋਈ ਨਹੀਂ।
ਅੱਛਾ ਅੱਛਾ,
ਪੰਦਰਾਂ ਸੋਲਾਂ ਜਣੇ ਆਏ।
ਕੁੱਟਣ ਲੱਗੇ?
ਹਾਂ।
ਸਟਾਰਟ ਹੋ ਗਿਆ ਦੀ ਮੋਟਰਸਾਈਕਲ?
ਹੈਂ?
ਸਟਾਰਟ ਕਰ ਲਈ ਦੀ ਤੈਂ?
ਨਹੀਂ, ਉਹ ਚਾਬੀ
ਸਟਾਰਟ ਤੇ ਕਿੱਥੇ ਵਾਲੇ, ਚਾਬੀ ਉਹ ਲਾਈ ਸੀ ਮੈਂ।
ਅੱਛਾ, ਚਾਬੀ ਲਾਈ ਸੀ।
ਆ ਜਦੋਂ ਤੋਰਿਆ ਵੀ ਨਹੀਂ, ਉੱਥੇ ਹੀ ਖੜਾ ਮੋਟਰਸਾਈਕਲ ਹੈ।
ਨਹੀਂ, ਉਹ ਤਾਂ ਕਹਿੰਦੇ ਲੈ ਕੇ ਜਾ ਰਿਹਾ ਸੀ ਇਹ।
ਨਹੀਂ ਲੈ ਗਏ ਨਹੀਂ,
ਨਾ ਨਾ, ਝੂਠ ਆ ਸਭ।
ਹਾਂ,
ਮੈਂ ਤੇ ਹਾਲੇ ਚਾਬੀ ਉਹ ਲਾਈ ਸੀ ਇਹਨਾਂ ਨੇ ਨਾਲ।
ਚਾਬੀ ਤੂੰ ਆਪਦੀ ਲਾਈ ਸੀ ਜਾਂ ਉਹ ਵਿੱਚੇ ਲੱਗੀ ਹੋਈ ਚਾਬੀ?
ਆਹ ਚਾਬੀ ਸੀ ਵੀਰੇ, ਆਹ ਚਾਬੀ ਸੀ।
ਨਹੀਂ ਨਹੀਂ, ਉਹ ਕਹਿੰਦਾ ਮੇਰੀ ਚਾਬੀ ਵਿੱਚੇ ਸੀ, ਇਹਨੇ ਕਹਿੰਦਾ ਉਹੀ ਚਾਬੀ ਲਾਈ।
ਨਹੀਂ ਨਹੀਂ, ਚਾਬੀ ਵਿੱਚ ਕੋਈ ਨਹੀਂ ਸੀ ਯਾਰ ਉਹਦੀ, ਉਹ ਤੇ ਝੂਠ ਹੈ ਸਾਰਾ।
ਜੇ ਚਾਬੀ ਵਿੱਚ ਹੁੰਦੀ, ਚਾਬੀ ਦੇ ਵਿੱਚ ਚਾਬੀ ਕਿਵੇਂ ਪੈ ਜੂਗੀ?
ਅੱਛਾ,
ਨਹੀਂ, ਤੇਰੇ ਮੂੰਹੋਂ
ਇਹ ਵੀ ਤਾਂ ਤੁਸੀਂ ਸੋਚੋ।
ਚਾਬੀ ਅੱਜ ਕੱਲ ਨੌ ਨੌਜਵਾਨ ਬੰਦੇ ਨੇ ਕੋਈ ਚਾਬੀ ਵਿੱਚ ਰੱਖਦਾ? ਨਹੀਂ ਰੱਖਦਾ ਨਾ। ਅਗਲੇ ਨੂੰ ਪਤਾ ਪੰਜਾਹ ਹਜ਼ਾਰ ਦਾ ਸਾਧਨ ਹੈ ਮੇਰਾ।
ਚਲੋ ਉਹ ਤਾਂ ਚਲੋ ਵੀਰੇ ਭੁਲੇਖੇ ਨਾਲ ਰਹਿ ਸਕਦੇ, ਉਹ ਵੱਖਰੀ
ਤੇਰੇ
ਹਾਂ
ਗੱਲ ਹੈ।
ਮੂੰਹੋਂ ਪੁੱਤਾ ਗੱਲ ਨਿਕਲੀ ਸੀ ਵੀ ਮਤਲਬ ਕੰਮ ਬਣ ਗਿਆ ਜਾਂ ਕੋਈ ਹੋਰ
ਹਾਂ
ਕੰਮ ਬਣ ਗਿਆ।
ਕੰਮ, ਹੋਰ ਗੱਲ ਵਾਸਤੇ ਕਿਹਾ ਸੀ?
ਆਪ ਫੋਨ ਕੀਤਾ ਮੇਰੇ ਮੁੰਡੇ ਨੂੰ ਇਹਨੇ ਵੀ ਮੈਨੂੰ ਤਾਂ ਕੰਮ ਬਣ ਗਿਆ, ਨਜਾਇਜ਼ ਫੜ ਲਿਆ।
ਹਾਂਜੀ ਹਾਂਜੀ।
ਹਾਂ
ਅੱਛਾ, ਉਹ ਕ- ਉਹ ਸਮਝ ਕੇ ਵੀ ਮਤਲਬ ਕੰਮ ਬਣ ਗਏ ਇਹ, ਉਹ ਕਹਿ ਰਹੇ ਸੀ,
ਹਾਂ, ਅਸੀਂ ਮੋਬਾਈਲ ਦੇ
ਹਾਂ
ਉਹ ਕਹਿ ਰਹੇ ਸੀ।
ਕੇ ਘਰੋਂ ਤੋਰਿਆ ਸੀ ਵੀ ਕਿੰਨਾ ਕੁ ਟਾਈਮ ਲਾਏਗਾ।
ਹਾਂ। ਮੈਂ ਮੈਂ ਕਰਿਆ।
ਹਾਂ ਹਾਂ ਹਾਂ
ਅੱਛਾ, ਤੂੰ ਤਾਂ ਇਹ ਕਿਹਾ ਵੀ ਮੇਰੇ ਨਾਲ ਤਾਂ ਕੰਮ ਬਣ ਗਿਆ।
ਹਾਂ, ਮੇਰੇ ਨਾਲ ਤੇ ਕੰਮ ਬਣ ਗਿਆ, ਮੈਨੂੰ ਤੇ ਫਾਲਤੂ ਫੜ ਲਿਆ, ਮੈਂ ਤੇ ਇੰਜ ਘਰੇ ਗੱਲ
ਹਾਂ,
ਹਾਂ, ਉਹ ਕਹਿੰਦੇ ਕਹਿੰਦੇ ਵੀ ਐਂ ਕਹਿ ਰਹੇ ਸੀ ਇਹ ਵੀ ਕੰਮ ਬਣ ਗਿਆ ਉਹ।
ਕੀਤੀ।
ਨਹੀਂ ਜੀ ਨਹੀਂ, ਝੂਠਾ ਸਭ ਗੱਲ।
ਸਮਝੇ ਨਹੀਂ, ਇਹਨੇ ਤਾਂ ਤੁਹਾਨੂੰ ਕਿਹਾ ਵੀ ਕੰਮ ਬਣ ਗਿਆ, ਵੀ ਮੇਰੇ ਨਾਲ ਗਲਤ ਹੋ ਗਿਆ।
ਅੱਛਾ,
ਹਾਂ
ਹਾਂ,
ਉਹ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਕਾਹਤੋਂ ਇਹ ਕੰਮ ਕੀਤਾ, ਵੀ ਤੁਸੀਂ ਤੁਹਾਨੂੰ ਕਿਵੇਂ ਸ਼ੱਕ ਪਿਆ ਵੀ ਚੋਰੀ ਹੋ ਗਈ? ਉਹ ਕਹਿੰਦੇ ਵੀ ਇਹ ਬਾਈ ਜਦੋਂ ਮੋਟਰਸਾਈਕਲ ਨੂੰ ਚਾਬੀ ਲਾਈ ਹੈ ਜਾਂ ਸਟਾਰਟ ਜੋ ਵੀ ਆ, ਕਹਿੰਦੇ ਵੀ ਉਹ ਕਹਿੰਦੇ ਵੀ ਕੰਮ ਬਣ ਗਿਆ। ਉਹ ਵੈਸੇ ਇਸ ਗੱਲ ਨੂੰ ਹਾਂ
ਭੁਲੇਖਾ ਉਹਨਾਂ ਨੂੰ ਥੋੜੀ ਬੋਲੀ ਦਾ ਭੁਲੇਖਾ ਲੱਗ ਗਿਆ। ਤੂੰ ਤਾਂ ਆਖਿਆ ਵੀ ਕੰਮ ਬਣ ਗਿਆ ਮੇਰੇ ਨਾਲ, ਹਨਾ, ਵਾਕਾ ਹੋ ਗਿਆ ਮੇਰੇ ਨਾਲ।
ਹਾਂ ਹਾਂ ਹਾਂ
ਉਹ ਕਹਿੰਦੇ ਵੀ ਇਹ ਕਹਿੰਦਾ ਵੀ ਚੋਰੀ ਹੋ ਗਈ, ਕੰਮ ਬਣ ਗਿਆ, ਵੀ ਬਣ ਗਿਆ ਕੰਮ।
ਆ ਆ ਆ ਗੱਲ ਕਹੀ ਹੈ ਉਹਨਾਂ ਨੇ।
ਹਾਂ।
ਉਹ ਹਾਂ, ਪਰ ਹੁਣ ਹੁਣ ਫਿਰ ਤੁਸੀਂ ਪ- ਥਾਣੇ ਪਹੁੰਚੇ ਹੋ, ਫਿਰ ਹੁਣ ਕਾਹਦੇ ਵਾਸਤੇ?
ਹਾਂ।
ਹੁਣ ਅਸੀਂ ਪੁੱਛਦੇ ਹਾਂ ਵੀ ਨਜਾਇਜ਼ ਕਿਉਂ ਕੁੱਟਿਆ, ਜਦੋਂ ਤੁਹਾਨੂੰ ਸਬੂਤ ਖੜਾਤਾ ਵੀ ਫਿਰ।
ਜਿਹੜੇ ਬੰਦਿਆਂ ਨੇ ਕੁੱਟਿਆ, ਅਹ, ਜਿਹੜੇ ਬੰਦੇ ਤੈਨੂੰ ਕੁੱਟਿਆ, ਕੋਈ ਨਾਮ ਵਗੈਰਾ ਯਾਦ ਹੈ ਕਿ ਨਹੀਂ?
ਪਛਾਣ?
ਨਾ ਜੀ।
ਪਛਾਣ ਤੇ ਹੋ ਸਕਦੀ ਹੈ, ਨਾਮ ਨਹੀਂ ਚੇਤੇ ਹੈਗਾ ਜੀ।
ਨਾਮ ਨਹੀਂ ਹੈਗਾ ਯਾਦ?
ਇੱਕ ਅੱਧਾ ਕੋਈ ਜਿਹਨੂੰ ਜਾਣਦਾ ਹੋਵੇਂ?
ਹਾਂ ਨਹੀਂ।
ਜਾਣਦਾ ਹੋਵੇ ਕਿਸੇ ਨੂੰ, ਕੋਈ ਜਾਣਦਾ ਕਿਸੇ ਨੂੰ ਜਿਹਨੇ ਕੁੱਟਿਆ ਤੈਨੂੰ?
ਅਸੀਂ ਤਾਲਾਂ ਦੇ ਆ ਜੀ, ਘੱਗੇ ਦੇ ਵਿੱਚ।
ਨਾ ਜੀ, ਅਸੀਂ ਤਾਲਾਂ ਦੇ ਆਦੀ ਘੱਗੇ ਜੇ। ਹਾਂ।
ਹਾਂਜੀ, ਤਾਲਾਂ ਦੇ।
ਮੌਕੇ ਤੇ ਤੇਰੇ ਪਿੰਡ ਦਾ ਬੰਦਾ ਕੋਈ ਜਿਸ ਟਾਈਮ ਤੈਨੂੰ ਕੁੱਟ ਰਹੀ ਸੀ?
ਰੂਪਾ।
ਜੂਪ?
ਰੂਪ, ਰੂਪਾ।
ਰੂਪ ਹੈਗਾ ਸੀ?
ਹਾਂ।
ਫਿਰ ਉਹਨੇ ਤੈਨੂੰ ਛਡਾਇਆ?
ਹੈ?
ਉਹਨੇ ਤੈਨੂੰ ਛਡਾਇਆ?
ਉਹਨੇ ਉਹਨੇ ਇੰਜ ਆਖਿਆ ਵੀ ਐਵੇਂ ਦਾ ਬੰਦਾ ਹੈਗਾ ਨਹੀਂ ਕੋਈ ਨਹੀਂ ਇਹ।
ਅੱਛਾ।
ਹਾਂ, ਵੀ ਕਹਿੰਦਾ ਇਹਨੂੰ ਛੱਡੋ, ਐਵੇਂ ਦਾ ਬੰਦਾ ਨਹੀਂ ਹੈਗਾ ਇਹ।
ਚੰਨੇ ਦਾ ਮੁੰਡਾ ਸੀ?
ਨਹੀਂ, ਉਹ ਉਹਦਾ ਲੰਬੂ ਦਾ।
ਅੱਛਾ ਅੱਛਾ ਅੱਛਾ।
ਹਾਂ।
ਸਾਡੇ ਪਿੰਡ ਦਾ।
ਅੱਛਾ, ਤੁਹਾਡੇ ਪਿੰਡ ਦਾ। ਫਿਰ ਆਪਣਾ ਜਿਹੜੇ ਉਹ ਮੁੰਡੇ ਸੀਗੇ ਜਿਹੜੇ ਛ- ਛਡਾਉਣ ਲੱਗ ਰਹੇ ਸੀ, ਉਹ ਉਹ ਮੁੰਡੇ ਕੌਣ ਸੀਗੇ ਜਿਹੜੇ ਕਹਿ ਰਹੇ ਸੀ ਕੁੱਟੋ ਨਾ, ਕੁੱਟੋ ਨਾ, ਜੇ ਅਸੀਂ ਗਏ ਆ?
ਉਹ ਐਵੇਂ ਜਿਵੇਂ ਤੂੰ ਭੈਣ ਭਾਈ ਖੜ ਜਾਂਦੇ ਨੇ ਵੀ ਨਜਾਇਜ਼ ਕਾਹਤੋਂ ਮਾਰ ਦਿਓ।
ਨਹੀਂ ਆ, ਉਹ ਕਹਿੰਦੇ ਸੀ ਵੀ ਇਹਦੀ ਗੱਲ ਤੇ ਸੁਣੋ।
ਸੁਣ ਲਓ।
ਹਾਂ, ਉਹ ਫਿਰ ਕੁੱਟੀ ਜਾ ਰਹੇ ਦੀ, ਉਹ ਥੱਪੜ ਮਾਰਦੇ ਦੀ ਅੱਗੋਂ ਜਦੋਂ ਗੱਲ ਕਰਦਾ ਸੀ ਮੈਂ।
ਅੱਛਾ, ਉਹ ਜਿਹੜੇ ਮੁੰਡੇ ਕਹਿ ਰਹੇ ਸੀ, ਮੰਗ ਕੀ ਆ ਤੁਹਾਡੀ, ਕੀ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਕੱਲਾ ਪਾ- ਹਾਂ।
ਕੀ ਚਾਹੁਣਾ, ਗਰੀਬ ਦੀ ਕੌਣ ਸੁਣਦਾ ਹੈ? ਨਜਾਇਜ਼ ਮੁੰਡਾ ਬਿਮਾਰ ਕੁੱਟਿਆ।
ਹੋਰ ਮੈਨੂੰ ਤੇ ਹਫਤਾ ਹੋ ਗਿਆ ਦਾਖਲ ਹੋਏ ਨੂੰ।
ਵੀ ਸਾਡੇ ਜਵਾਕ ਦਾ ਨਜਾਇਜ਼ ਨਾ ਨਾ ਅੱਜ ਤੋਂ ਕੋਈ ਧਰੇ।
ਠੀਕ ਹੈ।
ਹਾਂ, ਬਸ ਅਸੀਂ ਇਹੀ ਕਹਿੰਦੇ ਕਿ ਵੀ ਬਾਕੀ ਇਹ ਇਹਨਾਂ ਤੇ ਜੇ ਮੈਂ ਕਾਰਵਾਈ ਵੀ ਕਰਾ ਲਾਂ, ਪਰ ਹੁਣ ਮੈਂ ਕਹਿੰਦੇ ਵੀ ਛੱਡੋ ਪਰਾਂ।
ਠੀਕ ਹੈ।
ਰਿਸ਼ਤੇਦਾਰ ਆਏ ਨੇ, ਨਾਲ ਮੁਲਾਜ਼ਮ ਮੁੰਡਾ ਹੈ।
ਠੀਕ ਹੈ, ਕਿਤੇ ਨਾ ਕਿਤੇ ਤੁਸੀਂ ਦੇਖ ਰਹੇ ਹੋ ਵੀ ਚਾਹੇ ਭੁਲੇਖਾ ਲਾ ਲਓ, ਪਰ ਗਲਤ ਹੈ ਇਹ, ਕਿਉਂਕਿ ਪਹਿਲਾਂ
ਹਾਂ, ਪਰ ਉਹਨਾਂ ਨੂੰ ਹਾਂ, ਚੱਕਣ ਪੁਲਿਸ ਬੈਠੀ ਹੈ।
ਤੁਸੀਂ ਦੇਖ ਸਕਦੇ ਹੋ ਇਹ ਮੁੰਡਾ ਨੌਜਵਾਨ ਸੱਤੀ ਪਿੰਡ ਅ, ਆਪਣਾ ਅਤਾਲਾ ਤੋਂ, ਇਹ ਆਪਣਾ ਕੋਈ ਪਰਿਵਾਰਕ ਸਮਾਨ ਲੈਣ ਵਾਸਤੇ ਕ- ਘੱਗੇ ਮ- ਆਪਣਾ ਬਾਜ਼ਾਰ ਚ ਆਇਆ ਸੀ। ਸਮਾਨ ਲੈਣ ਤੋਂ ਬਾਅਦ ਭੁਲੇਖੇ ਨਾਲ ਕੋਈ ਹੋਰ ਮੋਟਰਸਾਈਕਲ ਲੈ ਕੇ ਜਾਣ ਲੱਗਾ ਸੀ। ਇਹਦਾ ਆਪਦਾ ਮੋਟਰਸਾਈਕਲ ਦੂਜੀ ਸਾਈਡ ਖੜਿਆ ਸੀ, ਪਰ ਭੁਲੇਖਾ ਲੱਗਣ ਕਰਕੇ ਇਹਨੇ ਦੂਜੇ ਦਾ ਮੋਟਰਸਾਈਕਲ ਚੁੱਕ ਲਿਆ। ਪਰ ਉਸ ਮੋਟਰਸਾਈਕਲ ਮਾਲਕ ਨੇ ਜਦੋਂ ਉਹਨੂੰ ਰੋਕਿਆ ਤਾਂ ਦੂਜੇ ਆਮ ਲੋਕਾਂ ਨੇ ਇਹਨੂੰ ਚੋਰ ਸਮਝਦੇ ਹੋਏ ਇਹਦੀ ਮਾਰ ਕੁੱਟ ਕੀਤੀ, ਕੁੱਟਿਆ ਮਾਰਿਆ, ਥੱਪੜ ਥੁੱਪੜ ਮਾਰੇ। ਪਰ ਵਿੱਚ ਲੋਕ ਐਵੇਂ ਦੇ ਵੀ ਸੀ ਜਿਹੜੇ ਇਹਨੂੰ ਛਡਾਉਂਦੇ ਰਹੇ ਵੀ ਪਹਿਲਾਂ ਇਹਦੀ ਗੱਲਬਾਤ ਸੁਣ ਲਓ। ਪਰ ਮਾਮਲਾ ਕਾਫੀ ਗੰਭੀਰ ਬਣ ਗਿਆ, ਜਿਸ ਤੋਂ ਬਾਅਦ ਘੱਗਾ ਪੁਲਿਸ ਨੂੰ ਮੌਕੇ ਤੇ ਬੁਲਾਉਣਾ ਪਿਆ। ਪੜਤਾਲ ਤੇ ਤੋਂ ਬਾਅਦ ਪਤਾ ਲੱਗਿਆ ਵੀ ਵਾਕਈ ਇਹਦਾ ਮੋਟਰਸਾਈਕਲ ਜਿਹੜਾ ਉਹ ਮੋਟਰਸਾਈਕਲ ਹੈਗਾ ਸੀ, ਇਹ ਆਪਦਾ ਮੋਟਰਸਾਈਕਲ ਦੂਜੀ ਸਾਈਡ ਖੜਾ ਕਰਕੇ ਭੁਲੇਖੇ ਨਾਲ ਦੂਜੇ ਸਾਈਡ ਤੋਂ ਮੋਟਰਸਾਈਕਲ ਲੈ ਰਿਹਾ ਸੀ ਭੁਲੇਖੇ ਨਾਲ। ਤੇ ਹੁਣ ਪਰਿਵਾਰਕ ਲੋਕਾਂ ਦਾ ਕਹਿਣਾ ਵੀ ਸਾਡੇ ਬੱਚੇ ਨੂੰ ਕੁੱਟਮਾਰ ਕੀਤੀ ਗਈ, ਵੀ ਅੱਗੇ ਤੋਂ ਇਵੇਂ ਦੀ ਗੱਲ ਜਿਹੜੀ ਉਹ ਨਾ ਵਾਪਰੇ। ਤੁਸੀਂ ਇਹ ਕਹਿ ਲਓ ਵੀ ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮ ਸਿੰਘ ਬਾਜਵਾ ਘੱਗਾ, ਧੰਨਵਾਦ।